ਧੰਨ ਵਾਹਿਗੁਰੂ ਸਾਹਿਬ ਜੀ। ਏ ਮਨ ਮੇਰਿਆ ਤੂੰ ਸਦਾ ਰਹਾਉ ਹਰ ਨਾਲੇ, ਹਰ ਨਾਲ ਰਹਾਉ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨਹਾ ਵਿਸਾਰੇ। ਕਹੈ ਨਾਨਕ ਮਨ ਮੇਰੇ, ਸਦਾ ਰਹਾਉ ਹਰ ਨਾਲੇ। ਡੰਡਾਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਤ ਸੰਗਤ ਜੀ, ਆਪ ਸਰਬੱਤ ਸੰਗਤ ਪਿਛਲੇ ਕੁਝ ਦਿਨਾਂ ਤੋਂ ਸ਼ਹੀਦਾਂ ਦੇ ਪਾਵਨ ਔਰ ਪਵਿੱਤਰ ਮੁਕੱਦਸ ਦਰ ਅਸਥਾਨਾਂ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਦੀ ਪਾਵਨ ਔਰ ਪਵਿੱਤਰ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹੋ। ਸਤਿਗੁਰੂ ਜੀ ਕਿਰਪਾ ਕਰਨ, ਜੋ ਇਹਨਾਂ ਸਮਾਗਮਾਂ ਦਾ ਨਿਚੋੜ ਹੈ, ਜੋ ਨਾਮ ਦੀ ਵਰਖਾ ਚੱਲਦੀ ਹੈ, ਸਤਿਗੁਰੂ ਜੀ ਕਿਰਪਾ ਕਰਕੇ ਸਾਡੇ ਹਿਰਦੇ ਦੇ ਵਿੱਚ ਵਸਾ ਦੇਣ। ਆਓ ਹਾਜ਼ਰੀ ਮਾਤਰ ਕੁਝ ਸਮਾਂ ਪ੍ਰਾਪਤ ਹੋਇਆ ਹੈ। ਸਭ ਤੋਂ ਪਹਿਲਾਂ ਗੁਰੂ ਫਤਿਹ ਦੇ ਨਾਲ ਸਾਂਝ ਪਾਈਏ। ਆਪਣੀ ਤੇ ਦਾਸ ਦੀ ਹਾਜ਼ਰੀ ਲਵਾਉਂਦਿਆਂ ਹੋਇਆਂ ਦੋਵੇਂ ਹੱਥ ਜੋੜ ਕਰਕੇ ਕਹੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀਆਂ ਦੀ ਗੁਰਬਾਣੀ ਅੰਦਰ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਵਡਹੰਸ ਰਾਗ ਅੰਦਰ ਗੁਰਬਾਣੀ ਉਚਾਰਨ ਕਰਦੇ ਫਰਮਾਉਂਦੇ ਹਨ, ਤੂੰ ਜਾਣਾਇਹਿ ਤਾ ਕੋਈ ਜਾਣੈ, ਤੇਰਾ ਦੀਆ ਨਾਮ ਵਖਾਣੈ। ਜੇ ਉਹ ਪਰਮੇਸ਼ਰ ਨੂੰ ਭਾਵੇ, ਜੇ ਉਹ ਸਾਨੂੰ ਜਣਾਉਣਾ ਚਾਹਵੇ, ਤਾਂ ਹੀ ਅਸੀਂ ਉਸ ਸੱਚੇ ਪਾਤਸ਼ਾਹ ਪਰਮੇਸ਼ਰ ਦੀ ਗਮਤਾ ਨੂੰ ਜਾਣ ਸਕਦੇ ਹਾਂ।
ਜੇ ਉਹ ਨਾ ਚਾਹਵੇ ਤੇ ਫਿਰ ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਪਰਮੇਸ਼ਰ ਨੂੰ ਅਸੀਂ ਸਮਝ ਨਹੀਂ ਸਕਦੇ। ਤੇ ਜਿੰਨਾ ਕੋ ਕੋਈ ਸੁਣਦਾ ਹੈ, ਕੋਈ ਜਾਣਦਾ ਹੈ, ਓਨੀ ਉਸ ਪਰਮੇਸ਼ਰ ਦੀ ਮਹਿਮਾ ਉਹ ਕਰਦਾ ਹੈ। ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਜਿੰਨਾ ਕੋ ਅਸੀਂ ਸੁਣਦੇ ਹਾਂ ਪਰਮਾਤਮਾ ਦੇ ਬਾਰੇ, ਓਨੀ ਅਸੀਂ ਵਡਿਆਈ ਕਰਦੇ ਹਾਂ। ਤੇ ਕਿਸ ਤਰ੍ਹਾਂ ਉਹ ਕਿਰਪਾ ਕਰਦਾ ਹੈ, ਕਿਸ ਤਰ੍ਹਾਂ ਜਣਾਉਂਦਾ ਹੈ। ਸੰਸਾਰਕ ਜੀਵਨ ਨੂੰ ਜਿਉਂਦਿਆਂ ਹੋਇਆਂ ਉਹ ਪਰਮੇਸ਼ਰ ਦੀ ਕਿਰਪਾ ਸਦਕਾ ਸਤਿਗੁਰੂ ਜੀ ਤਰਸ ਕਰਦੇ ਨੇ, ਜੀਵਨ ਵਿੱਚ ਕੁਝ ਮੋੜ ਲਿਆ ਕੇ ਖੜੇ ਕਰ ਦਿੰਦੇ ਨੇ। ਉਹਨਾਂ ਮੋੜਾਂ ਦਾ ਸਦਕਾ ਹੀ ਅਸੀਂ ਰੱਬ ਦੇ ਨਾਲ ਜੁੜ ਜਾਂਦੇ ਹਾਂ। ਇੱਕ ਰੱਬ ਰੂਪੀ ਰੂਹ ਪਰਮੇਸ਼ਰ ਦੇ ਨਾਮ ਦੇ ਵਿੱਚ ਰਤੀ ਹੋਈ। ਜ਼ਿਮੀਂਦਾਰ ਸੀ, ਉਸ ਨੂੰ ਜਾ ਕਰਕੇ ਉਹਨਾਂ ਨੇ ਕਿਹਾ, ਪਿਆਸ ਲੱਗੀ ਏ, ਜੇ ਤੁਸੀਂ ਕਿਰਪਾ ਕਰਕੇ ਜਲ ਛਕਾ ਦਿਓ ਤੇ ਬੜਾ ਧੰਨਵਾਦ ਹੋਵੇਗਾ। ਉਹ ਜ਼ਿਮੀਂਦਾਰ ਜੱਟ ਨੇ ਮਨ ਦੇ ਵਿੱਚ ਸੋਚਿਆ, ਇਹ ਪਰਮੇਸ਼ਰ ਦੇ ਨਾਲ ਭਿੱਜੀ ਹੋਈ ਰੱਬੀ ਰੂਹ ਹੈ ਤੇ ਇਹਨਾਂ ਨੂੰ ਜਲ ਕਿਉਂ ਛਕਾਉਣਾ ਹੈ, ਕਿਉਂ ਨਾ ਜੋ ਇਸ ਤੋਂ ਕੁਝ ਵੱਧ ਬਣਦਾ ਹੋਵੇ ਉਹ ਛਕਾਈਏ। ਜ਼ਿਮੀਂਦਾਰ ਜੱਟ ਦੇ ਪਾਸ ਇੱਕ ਗਾਂ ਬੱਝੀ ਹੋਈ ਸੀ। ਉਸਨੇ ਦੁੱਧ ਦੇ ਵਿੱਚ ਜਲ ਮਿਲਾ ਕਰਕੇ ਕੱਚੀ ਲੱਸੀ ਬਣਾ ਕਰਕੇ ਉਹ ਸਾਧੂ ਰੂਪੀ ਸਾਧੂ ਜਨ ਨੂੰ ਛਕਾਈ। ਜਦੋਂ ਸਾਧੂ ਨੇ ਲੱਸੀ ਛਕੀ ਨਾ, ਦੇਖਦਿਆਂ ਹੀ ਜ਼ਿਮੀਂਦਾਰ ਨੂੰ ਕਹਿਣ ਲੱਗੇ ਕਿ ਤੈਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਮੈਨੂੰ ਭੁੱਖ ਵੀ ਲੱਗੀ ਹੋਈ ਸੀ? ਕਹਿਣ ਲੱਗੇ ਕਿ ਦਾਸ ਦੇ ਮਨ ਦੇ ਵਿੱਚ ਇਹ ਸੀ ਕਿ ਤੁਸੀਂ ਪ੍ਰਮਾਤਮਾ ਦੇ ਨਾਮ ਨੂੰ ਜਪਦੇ ਹੋ, ਹਿਰਦੇ ਵਿੱਚ ਵਾਸਾ ਹੈ, ਤੇ ਕਿਉਂ ਨਾ ਮੇਰੇ ਪਾਸ ਜਿਹੜੀ ਸਭ ਤੋਂ ਉੱਤਮ ਚੀਜ਼ ਹੈ ਮੈਂ ਉਹ ਛਕਾਵਾਂ। ਇਸ ਕਰਕੇ ਮੇਰੇ ਪਾਸ ਲੱਸੀ ਸੀ, ਮੈਂ ਆਪ ਜੀਆਂ ਨੂੰ ਛਕਾਉਣਾ ਕੀਤੀ ਹੈ। ਫਕੀਰ ਦੇ ਮੂੰਹ ਦੇ ਵਿੱਚੋਂ ਸ਼ਬਦ ਨਿਕਲੇ, ਵਾਹ, ਤੂੰ ਆਪਣੇ ਪਾਸੋਂ ਜੋ ਤੇਰੇ ਪਾਸ ਸਭ ਤੋਂ ਉੱਤਮ ਵਸਤੂ ਸੀ ਉਸ ਨੂੰ ਦਾਸ ਨੂੰ ਛਕਾਉਣਾ ਕੀਤਾ ਹੈ।
ਤੇਰਾ ਬਹੁਤ ਬਹੁਤ ਧੰਨਵਾਦ ਹੈ। ਮੇਰੇ ਪਾਸ ਜੋ ਉੱਤਮ ਵਸਤੂ ਹੈ ਮੈਂ ਉਹ ਤੈਨੂੰ ਦੇਣਾ ਚਾਹੁੰਦਾ ਹਾਂ। ਕਹਿੰਦੇ ਕੀ? ਕਹਿੰਦੇ ਮੇਰੇ ਪਿੱਛੇ ਪੜ੍ਹੀਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਦਾ ਨਾਮ ਉਹ ਫਕੀਰ ਨੇ ਜ਼ਿਮੀਂਦਾਰ ਦੀ ਝੋਲੀ ਦੇ ਵਿੱਚ ਪਾਇਆ। ਜ਼ਿਮੀਂਦਾਰ ਜੱਟ ਨੇ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਹਿਰਦੇ ਦੇ ਵਿੱਚ ਵਸਾ ਕਰਕੇ ਨਿਰੰਤਰ ਸਤਿਗੁਰੂ ਜੀਆਂ ਦੇ ਨਾਮ ਦੇ ਨਾਲ ਜੁੜ ਗਿਆ। ਸਮਾਂ ਬੀਤਦਾ ਗਿਆ, ਨਾਮ ਦੇ ਨਾਲ ਲਗਨ ਹੋਰ ਵੱਧਦੀ ਗਈ। ਉਹ ਸਾਧੂ ਸੰਸਾਰ ਦੇ ਭ੍ਰਮਣ ਤੇ ਚਲੇ ਗਏ। ਇੱਕ ਬੰਨੇ ਇੱਕ ਸਾਧੂ ਹੋਰ ਸੀ ਜਿਹਨੂੰ ਆਪਣੇ ਆਪ ਤੇ ਮਾਣ ਸੀ ਕਿ ਮੇਰੇ ਨਾਲੋਂ ਵੱਡਾ ਕੋਈ ਤਿਆਗੀ ਨਹੀਂ। ਕਿਉਂ? ਕਿਉਂਕਿ ਨਾਭੇ ਦੇ ਰਾਜੇ ਨੇ ਉਸ ਨੂੰ ਇੱਕ ਲੱਖ ਰੁਪਈਆ ਦਾਨ ਕਰਨਾ ਚਾਹਿਆ, ਉਸ ਨੇ ਦਾਨ ਲੈਣ ਤੋਂ ਇਨਕਾਰ ਕਰ ਦਿੱਤਾ। ਦਾਨ ਲੈਣ ਤੋਂ ਇਨਕਾਰ ਕੀਤਾ। ਸੰਗਤਾਂ ਨੇ ਕਿਹਾ ਕਿ ਨਾਭੇ ਦੇ ਰਾਜੇ ਵਰਗਾ ਕੋਈ ਦਾਨੀ ਨਹੀਂ। ਸਾਧੂ ਕਹਿਣ ਲੱਗਾ ਕਿ ਮੇਰੇ ਵਰਗਾ ਫਿਰ ਕੋਈ ਤਿਆਗੀ ਵੀ ਨਹੀਂ ਹੈ। ਇਸ ਤਰ੍ਹਾਂ ਬਾਤਾਂ ਚੱਲੀਆਂ ਤੇ ਗੱਲ ਹੋਈ ਉਹ ਜ਼ਿਮੀਂਦਾਰ ਜੱਟ ਦੀ। ਉਹਦੀਆਂ ਸਿਫਤਾਂ ਜਦੋਂ ਸਾਧੂ ਨੇ ਸੁਣੀਆਂ, ਮਨ ਵਿੱਚ ਚਾਅ ਆਇਆ ਕਿ ਉਹਨਾਂ ਦਰਸ਼ਨ ਕਰੀਏ। ਜਾ ਕਰਕੇ ਜ਼ਿਮੀਂਦਾਰ ਜੱਟ ਦੇ ਦਰਸ਼ਨ ਕੀਤੇ, ਪੁੱਛਿਆ ਜੋ ਤੂੰ ਵਾਹਿਗੁਰੂ ਦਾ ਨਾਮ ਜਪਦਾ ਹੈ, ਇਹ ਤੂੰ ਕਿੱਥੋਂ ਮਿਲਿਆ ਹੈ, ਤੈਨੂੰ ਕਿਉਂ ਜਪਦਾ ਹੈ? ਕਹਿਣ ਲੱਗਾ ਮੈਨੂੰ ਮੇਰੇ ਮੁਰਸ਼ਿਦ ਨੇ ਅੱਲਾ ਦਾ ਰੂਪ ਜਾਣ ਕਰਕੇ ਭੇਜੇ ਹੋਏ ਮਨੁੱਖ ਦੇ ਸਦਕਾ ਮੈਂ ਇਹ ਨਾਮ ਨੂੰ ਧਾਰਨ ਕੀਤਾ ਹੈ। ਤੇ ਕਹਿੰਦੇ ਜੇ ਤੂੰ ਨਾ ਜਪੇ ਫਿਰ ਕੀ ਹੋਵੇਗਾ? ਕਹਿੰਦਾ ਜੇ ਮੈਂ ਨਹੀਂ ਜਪਦਾ ਤੇ ਮੈਂ ਮਰਦਾ, ਤੇ ਜੇ ਜਪਦਾ ਫਿਰ ਮੈਂ ਜਿਉਣਾ। ਸਤਿਗੁਰੂ ਦੀ ਗੁਰਬਾਣੀ ਵੀ ਕਹਿੰਦੀ ਹੈ ਨਾ, ਆਖਾਂ ਜੀਵਾਂ ਵਿਸਰੈ ਮਰ ਜਾਓ। ਉਹਨਾਂ ਰੱਬ ਰੂਪੀ ਪਰਮੇਸ਼ਰ ਦੇ ਪਿਆਰਿਆਂ ਦੀ ਸੁਰਤੀ ਐਡੀ ਉੱਚੀ ਹੋ ਜਾਂਦੀ ਹੈ, ਜੇ ਤੇ ਉਹ ਵਾਹਿਗੁਰੂ ਦਾ ਨਾਮ ਕਹਿੰਦੇ ਨੇ ਫਿਰ ਉਹਨਾਂ ਨੂੰ ਜਿਉਣਾ ਜਿਉਣਾ ਲੱਗਦਾ ਹੈ, ਤੇ ਜੇ ਵਿਸਰ ਜਾਂਦਾ ਹੈ ਫਿਰ ਉਹਨਾਂ ਦਾ ਜਿਉਣਾ ਵੀ ਮਰਨਾ ਹੋ ਜਾਂਦਾ ਹੈ। ਲੇਕਿਨ ਇਹ ਸਾਰੀ ਗੱਲ ਕੰਮ ਕਿੱਦਾਂ ਕਰਦੀ ਹੈ? ਤੂੰ ਜਾਣਾ ਹੈ ਤਾਂ ਕੋਈ ਜਾਣਾ ਹੈ। ਜੇ ਉਹ ਪਰਮੇਸ਼ਰ ਨੂੰ ਚਾਹਵੇ, ਉਹ ਜਨਾਉਣਾ ਚਾਹਵੇ, ਤੇ ਇਹ ਸੰਸਾਰ ਦੇ ਵਿੱਚ ਕਿਸੇ ਵੀ ਰੱਬੀ ਰੂਹ ਨੂੰ ਭੇਜ ਕਰਕੇ ਸਾਨੂੰ ਜਣਾ ਦਿੰਦਾ ਹੈ, ਜਿਸ ਤਰ੍ਹਾਂ ਦਾਸ ਤੇ ਵੀ ਕਿਰਪਾ ਹੋਈ। ਯੂਪੀ ਦੇ ਪ੍ਰਦੇਸ਼ ਵਿੱਚ ਰਹਿੰਦੇ ਸਾਂ, ਮਹਾਂਪੁਰਖਾਂ ਦਾ ਨਾਂ ਸੁਣਿਆ, ਆ ਕਰਕੇ ਇੱਥੇ ਦਾਖਲਾ ਲਿਆ। ਜਿੰਨੀ ਵੀ ਵਿੱਦਿਆ ਹੈ, ਜੋ ਅੱਜ ਬੋਲਣ ਦਾ ਬਲ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ ਹੈ ਨਾ ਇਹਨਾਂ ਸਟੇਜਾਂ ਤੋਂ, ਇਹ ਇਸ ਵਿਦਿਆਲੇ ਦਾ ਸਦਕਾ ਇੱਥੇ ਰਹਿ ਕਰਕੇ ਦਾਸ ਦੇ ਉਸਤਾਦ ਗਿਆਨੀ ਭਾਈ ਬਲਜੀਤ ਸਿੰਘ ਸਾਹਿਬ ਜੀ, ਜਿਨ੍ਹਾਂ ਕੋਲੋਂ ਇਹ ਵਿਦਿਆ ਦੀ ਤਾਲੀਮ ਕਥਾ ਦੀ ਲਈ ਤੇ ਆਪ ਸਰਬੱਤ ਸੰਗਤਾਂ ਦੇ ਦਰਸ਼ਨ ਕਰਨ ਯੋਗ ਹੋਏ ਆ। ਇਹ ਮਹਾਂਪੁਰਖਾਂ ਦਾ ਵੱਡਾ ਉਪਰਾਲਾ ਹੈ, ਜਿਹਦੇ ਸਦਕਾ ਸਾਡੇ ਵਰਗੇ ਨਾਚੀਜ਼ ਇਹਨਾਂ ਸਟੇਜਾਂ ਤੇ ਬੈਠ ਕਰਕੇ ਆਪ ਸਰਬੱਤ ਸੰਗਤਾਂ ਦੇ ਦਰਸ਼ਨ ਕਰਦੇ ਨੇ। ਇਸ ਕਰਕੇ ਜੇ ਉਹ ਪ੍ਰਮਾਤਮਾ ਚਾਹਵੇ, ਤੂੰ ਜਾਣਾਇਹਿ ਤਾਂ ਕੋਈ ਜਾਣੈ, ਤੇ ਜਿਸ ਦਿਨ ਮਨੁੱਖ ਜਾਣ ਜਾਂਦਾ ਹੈ ਫਿਰ ਕੀ ਹੁੰਦਾ? ਸਤਿਗੁਰੂ ਜੀ ਕਹਿੰਦੇ ਤੇਰਾ ਦੀਆ ਨਾਮ ਵਖਾਣੈ। ਜਿੱਦਣ ਪਰਮੇਸ਼ਰ ਨੂੰ ਜਾਣ ਲੈਂਦਾ ਹੈ ਫਿਰ ਪਰਮੇਸ਼ਰ ਦਾ ਨਾਮ ਹੀ ਜਪਦਾ ਹੈ, ਇਸ ਤੋਂ ਵੱਧ ਹੋਰ ਕੁਝ ਨਹੀਂ ਕਰਦਾ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਕੋਟਾਨ ਕੋਟ ਸ਼ੁਕਰਾਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਦਾ, ਕੋਟਾਨ ਕੋਟ ਸ਼ੁਕਰਾਨਾ ਰੱਬ ਵਰਗੀਆਂ ਸੰਗਤਾਂ ਦਾ, ਜਿਨ੍ਹਾਂ ਦਾ ਸਦਕਾ ਆਪ ਸਰਬੱਤ ਸੰਗਤਾਂ ਦੇ ਦਰਸ਼ਨ ਕਰਨ ਨੂੰ ਪ੍ਰਾਪਤ ਹੋਏ ਨੇ। ਗੁਰਬਾਣੀ ਕਥਾ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ ਗੁਰੂ ਕੀ ਸੰਗਤ ਬਖਸ਼ਣ ਯੋਗ ਸਤਿਗੁਰੂ ਜੀ ਬਖਸ਼ਣ ਹਾਰੇ ਨੇ, ਕਿਰਪਾ ਕਰਕੇ ਬਖਸ਼ ਲੈਣ, ਅਗਾਂਹ ਵਾਸਤੇ ਸੁਮੱਤ ਬਖਸ਼ਿਸ਼ ਕਰਨ। ਅਖੀਰ ਵਿੱਚ ਬੁਲਾਓ ਫਤਿਹ, ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।